ਭਗਤ ਸਿੰਘ ਦੀ ਸੋਚ ਤੇ ਚੱਲਣ ਵਾਲੀ ਸਰਕਾਰ ਸਾਮਰਾਜਵਾਦ ਮੁਰਦਾਬਾਦ ਕਿਉਂ ਨਹੀਂ ਕਹਿੰਦੀ ਜੀ?
ਇਨਕਲਾਬ ਜਿੰਦਾਬਾਦ, ਸਾਮਰਾਜਵਾਦ ਮੁਰਦਾਬਾਦ। ਦਾ ਸਵਾਲ ਪੁੱਛਣੇ ਆ ਨਾ ਜੀ, ਮੇਰਾ ਤੁਹਾਨੂੰ ਸਵਾਲ ਹੈ। ਸਰਦਾਰ ਜੋਗਿੰਦਰ ਸਿੰਘ ਉਗਰਾਹਾਂ ਖੜੇ ਸੀ, ਰਾਜੇਵਾਲ ਖੜੇ ਸੀ, ਠੀਕ ਹੈ ਜੀ, ਰਾਜੇਵਾਲ ਸਾਹਿਬ ਉੱਥੇ ਖੜੇ ਸੀ, ਡਾਕਟਰ ਦਰਸ਼ਨਪਾਲ ਉੱਥੇ ਖੜੇ ਸੀ, ਡਕੌਂਦੇ ਵਾਲੇ ਉੱਥੇ ਖੜੇ ਸੀ, ਸਾਰੀ ਲੀਡਰ ਖੜੀ ਹੋਈ ਸੀ। ਉਹ ਕਿਹੜੇ ਕਿਸਾਨ ਲੀਡਰ ਸੀ ਜਿਹੜੇ ਲੈ ਕੇ ਲਾਲ ਕਿਲੇ 'ਚ ਵੜ ਗਏ ਸੀ, ਸਾਡੇ ਧੀਆਂ ਪੁੱਤ ਮਰਵਾਤੇ ਸੀ ਉਹਨਾਂ ਨੇ? ਤੁਸੀਂ ਉਹਨਾਂ ਦੇ ਨਾਲ ਰਲਦੇ ਫਿਰਦੇ, ਉਹਨਾਂ ਨੂੰ ਤੁਸੀਂ ਕੀ ਕੀਤਾ?
ਉਗਰਾਹਾਂ ਜਥੇਬੰਦੀ ਲਾਲ ਕਿਲੇ ਬੜੀ ਨਹੀਂ ਜੀ ਹੁਣ ਤੱਕ ਜਥੇ।
ਤੁਸੀਂ ਕੀ ਕੀਤਾ? ਮਾਈਕ ਦੇ ਸਰ, ਸਰ ਜਵਾਬ ਸੁਣ ਲਓ ਗੱਲ ਹੁਣ, ਸੁਣੋ।
ਜਵਾਬ ਦਿੰਦੇ ਆ ਜੀ ਤੁਹਾਡਾ।
ਹੁਣ ਬੀਬੀਐਮਬੀ ਬੋਰਡ ਬਾਰੇ ਭਗਵੰਤ ਮਾਨ ਸਾਹਿਬ ਨੇ ਉੱਥੇ ਜਾ ਕੇ ਬੋਲਿਆ ਵੀ ਹੁਣ ਜਥੇਬੰਦੀਆਂ ਕਿੱਥੇ ਨੇ। ਸਰ, ਜਦੋਂ ਬੀਬੀਐਮਬੀ ਬੋਰਡ ਟੁੱਟਿਆ, ਉਸ ਤੋਂ ਬਾਅਦ ਜਥੇਬੰਦੀਆਂ ਚੰਡੀਗੜ੍ਹ ਵੀ ਗਈਆਂ ਤੇ ਇਸੇ ਸਰਕਾਰ ਨੇ ਉਹਨਾਂ ਤੇ ਲਾਠੀ ਚਾਰਜ ਕਰਿਆ। ਹੁਣ ਅੱਜ ਵੀ ਸਰਕਾਰ ਆ ਜਿਹੜੀ, ਉਹ ਬੀਬੀਐਮਬੀ ਬੋਰਡ ਦੇ ਖਿਲਾਫ ਉੱਥੇ ਧਰਨਾ ਲਗਾ ਸਕਦੀ ਹੈ, ਪਰ ਜਦੋਂ ਕਿਸਾਨ ਧਰਨੇ ਲਾਉਣ ਜਾਂਦੇ ਨੇ ਤਾਂ ਉਦੋਂ ਸਰਕਾਰ ਉਹਨਾਂ ਤੇ ਤਸ਼ੱਦਦ ਕਰਦੀ ਆ, ਲਾਠੀ ਚਾਰਜ ਕਰਦੀ ਆ, ਉਹਨਾਂ ਨੂੰ ਉਠਾ ਦਿੰਦੀ ਆ। ਕਿਉਂ ਸਰਕਾਰ ਧਰਨੇ ਲਾ ਸਕਦੀ ਆ, ਕਿਸਾਨਾਂ ਨੂੰ ਕੋਈ ਅਧਿਕਾਰ ਨਹੀਂ ਹੈਗਾ ਜੀ? ਤੇ ਜਿਹੜਾ ਤੁਹਾਨੂੰ ਇੱਕ ਸਵਾਲ ਉਹਦਾ ਮੈਂ ਜਵਾਬ ਦੇ ਦਾਂ ਜੀ। ਲਾਲ ਕਿਲੇ ਤੇ ਜਿਹੜੇ ਗਏ ਸੀਗੇ, ਉਹ ਉਗਰਾਹਾਂ ਜਥੇਬੰਦੀ ਨਹੀਂ ਗਈ ਸੀਗੀ। ਚਲੋ ਆ ਜਿਹੜਾ ਮੁੱਖ ਮੰਤਰੀ ਵਾਲਾ ਅਠਾਰਾਂ ਮੰਗਾਂ ਦਾ,
ਇੱਕ ਮਿੰਟ ਛੱਡ, ਤੂੰ ਆਪਦੀ ਗੱਲ ਕਰ। ਕਿੰਨੀ ਦੇਰ ਰਿਹਾ ਸੀ ਤੂੰ ਬਾਰਡਰ ਤੇ?
ਸਰ, ਬਾਰਡਰ ਤੇ ਸਾਡੇ ਪਿੰਡਾਂ ਦੇ ਵਿੱਚੋਂ ਬਾਰੀਆਂ ਲੱਗਦੀਆਂ।
ਉਹ ਤੂੰ ਕਿੰਨੀ ਦੇਰ ਰਿਹਾ ਸੀ? ਆਪਣੀ ਗੱਲ ਕਰ।
ਇਹ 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 ਸਿਹਤ ਮੰਤਰੀ ਦਾ ਇਹ ਸਿਹਤ ਮੰਤਰੀ ਦਾ ਵਤੀਰਾ ਹੈ ਜੀ, ਇਹ ਸਿਹਤ ਮੰਤਰੀ ਦਾ ਵਤੀਰਾ। ਸਾਨੂੰ ਗੱਲ ਕਰਨ ਦਾ ਅਧਿਕਾਰ ਨਹੀਂ ਹੈਗਾ।
ਦੇਖ ਲਿਆ ਤੁਸੀਂ ਪੰਜਾਬ ਨੂੰ ਮੁਰਦਾਬਾਦ ਕਰੋਗੇ, ਪੰਜਾਬ ਦੇ ਰਸਤੇ ਬੰਦ ਕਰੋਗੇ, ਅਕਲ ਦੀ ਦਵਾਈ ਪਾਈ ਲਓ ਕੋਈ ਮੇਰੇ ਕੋਲੋਂ।
ਦੇਣਾ ਸਿੱਖੋ।
ਦੁਨੀਆ ਦੇਖ ਲਿਆ, ਤੁਸੀਂ ਪੰਜਾਬ ਨੂੰ ਮੁਰਦਾਬਾਦ ਕਰੋਗੇ, ਪੰਜਾਬ ਦੇ ਰਸਤੇ ਬੰਦ ਕਰੋਗੇ, ਅਕਲ ਦੀ ਦਵਾਈ ਪਾਈ ਲਓ ਕੋਈ ਮੇਰੇ ਕੋਲੋਂ।
ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੇ ਵਿਧਾਇਕਾਂ ਦਾ ਕਿਸਾਨ ਤਿੱਖਾ ਵਿਰੋਧ ਕਰਦੇ ਹੋਏ ਨਜ਼ਰ ਆ ਰਹੇ ਨੇ, ਧਰਨੇ ਪ੍ਰਦਰਸ਼ਨ ਕਰ ਰਹੇ ਨੇ ਤੇ ਵਿਧਾਇਕਾਂ ਨੂੰ ਘੇਰ ਕੇ ਸਵਾਲ ਵੀ ਪੁੱਛ ਰਹੇ ਨੇ। ਤਸਵੀਰਾਂ ਸਾਹਮਣੇ ਆਈਆਂ ਨੇ ਪਟਿਆਲਾ ਤੋਂ, ਜਿੱਥੇ ਕਿਸਾਨਾਂ ਦੇ ਵੱਲੋਂ ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਦਾ ਤਿੱਖਾ ਵਿਰੋਧ ਕੀਤਾ ਗਿਆ ਹੈ। ਉਹਨਾਂ ਨੂੰ ਸਵਾਲ ਪੁੱਛੇ ਗਏ ਨੇ ਤੇ ਇਸ ਦੌਰਾਨ ਦੋਵਾਂ ਦੇ ਵਿਚਕਾਰ ਤਿੱਖੀ ਬਹਿਸਬਾਜ਼ੀ ਵੀ ਹੋਈ ਹੈ ਤੇ ਡਾਕਟਰ ਬਲਬੀਰ ਆਪੇ ਤੋਂ ਬਾਹਰ ਹੁੰਦੇ ਹੋਏ ਵੀ ਨਜ਼ਰ ਆ ਰਹੇ ਨੇ। ਤਸਵੀਰਾਂ ਵੇਖ ਸਕਦੇ ਹੋ ਕਿ ਜਿਵੇਂ ਹੀ ਕਿਸਾਨ ਸਵਾਲ ਪੁੱਛਦੇ ਨੇ ਤਾਂ ਇਸ ਦੌਰਾਨ ਡਾਕਟਰ ਬਲਬੀਰ ਆਪਾ ਖੋਹ ਲੈਂਦੇ ਨੇ ਤੇ ਉਹਨਾਂ ਦੇ ਵੱਲੋਂ ਵੀ ਤਲਖ ਤੇਵਰ ਦਿਖਾਏ ਜਾ ਰਹੇ ਨੇ।
ਸਭ ਤੋਂ ਪਹਿਲੀ ਬੇਨਤੀ ਇਹ ਹੈ ਕਿ ਡਾਕਟਰ ਸਾਹਿਬ ਤੁਸੀਂ ਉਰੇ ਪਹੁੰਚੇ, ਸਭ ਤੋਂ ਪਹਿਲਾਂ ਨਾਰਾ ਲੱਗਿਆ ਇਨਕਲਾਬ ਜਿੰਦਾਬਾਦ। ਅਸੀਂ ਵੀ ਤੁਹਾਡੇ ਨਾਲ ਲਾਉਣ ਨੂੰ ਤਿਆਰ ਹਾਂ ਇਨਕਲਾਬ ਜਿੰਦਾਬਾਦ, ਪਰ ਸਵਾਲ ਇਹ ਆ ਕਿ ਭਗਤ ਸਿੰਘ ਦੀ ਸੋਚ ਤੇ ਚੱਲਣ ਵਾਲੀ ਸਰਕਾਰ ਸਾਮਰਾਜਵਾਦ ਮੁਰਦਾਬਾਦ ਕਿਉਂ ਨਹੀਂ ਕਹਿੰਦੀ ਜੀ? ਤੁਸੀਂ ਨਾਰਾ ਲਾਓ ਜੀ, ਨਾਰਾ ਲਾਓ ਸਾਮਰਾਜਵਾਦ ਮੁਰਦਾਬਾਦ ਦਾ ਜੀ।
ਇਨਕਲਾਬ ਜਿੰਦਾਬਾਦ, ਸਾਮਰਾਜਵਾਦ ਮੈਂ ਤਾਂ ਹਮੇਸ਼ਾ ਲਵਾਨਾ,
ਮੁਰਦਾਬਾਦ।
ਇਹ ਪੰਡਾਲਾਂ 'ਚ
ਉਹ
ਐ ਕਮਾ
ਜਾਂ ਤੁਸੀਂ ਆਉਂਦੇ ਲਵਾਇਆ ਕਰੋ ਜੀ।
ਮੈਂ ਲਵਾਨਾ, ਹਰ ਥਾਂ ਤੇ ਲਵਾਨਾ।
ਦੂਜੀ ਬੇਨਤੀ ਤੇ ਦੂਜਾ ਸਵਾਲ ਸਾਡਾ ਕਿ
ਇਹ ਸਵਾਲ ਨਹੀਂ ਸੀ, ਪਹਿਲਾ ਸਵਾਲ ਹੀ।
ਹਾਂ
ਹਾਂ ਚਲੋ, ਪਹਿਲਾ ਸਵਾਲ ਸਾਡਾ ਇਹ ਆ ਕਿ ਚੌਂਕੇ ਪਿੰਡ ਦੇ ਵਿੱਚ ਪਿਛਲੇ ਸਮੇਂ ਦੇ ਵਿੱਚ ਤੁਸੀਂ ਸ਼ਾਇਦ ਜਾਣਕਾਰੀ ਦੇ ਵਿੱਚ ਹੋਵੋਗੇ ਕਿ ਉੱਥੇ ਟੀਚਰਾਂ ਦੇ ਉੱਤੇ ਤਸ਼ੱਦਦ ਹੋਇਆ, ਨਾਲ ਜਥੇਬੰਦੀ ਵੀ ਬੈਠੀ ਸੀ, ਪ੍ਰੈਗਨੈਂਟ ਸਾਡੀਆਂ ਭੈਣਾਂ ਦੇ ਢਿੱਡਾਂ 'ਚ ਲੱਤਾਂ ਮਾਰੀਆਂ ਗਈਆਂ, ਤੇਰਾਂ ਮਹੀਨੇ ਦੀ ਬੱਚੀ ਨੂੰ ਦੋ ਦਿਨ ਦੇ ਲਈ ਜੇਲ੍ਹ ਦੇ ਵਿੱਚ ਰੱਖਿਆ ਗਿਆ, ਉਹਨੂੰ ਫੀਵਰ ਹੋਣ ਤੇ ਦਵਾਈ ਨਹੀਂ ਦਈ ਗਈ। ਕਾਰਨ ਕੀ ਸੀ? ਉੱਥੇ ਬਠਿੰਡੇ ਦੇ ਡੀਸੀ ਸਾਹਿਬ ਨੇ ਬਕਾਇਦਾ ਉੱਥੇ ਜਿਹੜੀ ਆਦਰਸ਼ ਸਕੂਲ ਦੀ ਮੈਨੇਜਮੈਂਟ ਦੇ ਬਾਰੇ ਇਨਕੁਆਇਰੀ ਵੀ ਹੋਈ, ਉਹਦੇ ਵਿੱਚ ਵੀ ਮੈਨੇਜਮੈਂਟ ਗਲਤ ਸਾਬਤ ਹੋਈ ਸੀ, ਪਰ ਫੇਰ ਵੀ ਸਰਕਾਰ ਨੇ ਟੀਚਰਾਂ ਤੇ ਤਸ਼ੱਦਦ ਕਰਿਆ। ਅਸੀਂ ਸਰਕਾਰ ਨੂੰ ਪੁੱਛਣਾ ਚਾਹੁੰਦੇ ਹਾਂ ਕਿ ਸਰਕਾਰ ਇਹ ਪੁਲਿਸ ਰਾਜ ਸਥਾਪਿਤ ਕਰਨਾ ਚਾਹੁੰਦੀ ਹੈ? ਇਹ ਨਾ ਤਸ਼ੱਦਦ ਇਹਨਾਂ ਸਕੂਲਾਂ ਦੇ ਵਿੱਚ ਜਿਹੜਾ ਪ੍ਰਸ਼ਾਸਨ ਲਗਾਤਾਰ ਖਾਣੇ ਖਾ ਰਿਹਾ, ਉਹਨਾਂ ਤੇ ਕਾਰਵਾਈ ਕਦੋਂ ਕਰੂਗੀ ਤੇ ਸਾਡੇ ਡੰਡੇ ਮਾਰਨ ਤੋਂ ਕਦੋਂ ਬੰਦ ਕਰਨਗੇ ਜੀ?
ਦੇਖੋ, ਤੁਸੀਂ ਕਿਸਾਨ ਯੂਨੀਅਨ ਦੇ ਲੀਡਰ ਸੀ, ਮੈਂ ਤੁਹਾਨੂੰ ਬੇਨਤੀ ਕਰਦਾ ਕਿ ਪਹਿਲਾਂ ਤੁਸੀਂ ਜਿਹੜੇ ਕਿਸਾਨੀ ਮਸਲੇ ਨਾਲ ਸੰਬੰਧਿਤ ਹੈ, ਮੈਂ ਉਹਨਾਂ ਸਵਾਲਾਂ ਦੇ ਜਵਾਬ ਦੇਵਾਂਗਾ। ਤੁਸੀਂ ਮੇਰੇ ਕੋਲੋਂ ਕਿਸੇ ਇੰਸੀਡੈਂਸ ਬਾਰੇ, ਤੁਸੀਂ ਕਿਸੇ ਵੀ ਮਸਲੇ ਤੇ ਮੇਰੇ ਤੋਂ ਸਵਾਲ ਪੁੱਛ ਸਕਦੇ ਹੋ, ਮੈਂ ਉਹਦੀ ਜਾਣਕਾਰੀ ਲੈ ਕੇ ਫਿਰ ਤੁਹਾਨੂੰ ਜਵਾਬ ਦੇ ਦਾਂਗਾ ਉਹਦਾ। ਲੇਕਿਨ ਅੱਜ ਜਿਹੜਾ ਹੈਗਾ, ਤੁਸੀਂ ਜਿਹੜੇ ਕਿਸਾਨੀ ਨਾਲ ਸੰਬੰਧਿਤ ਹੈ, ਜੋ ਮਰਜ਼ੀ ਸਵਾਲ ਪੁੱਛੋ।
ਤੁਸੀਂ ਸਰ,
ਮੈਂ ਲਿਆ ਕਰ
ਤੁਸੀਂ ਆ ਕਿਸੇ ਗੱਲ ਸੁਣੋ, ਬਹਿ ਜਾਓ ਜਰਾ, ਬਹਿ ਜਾਓ ਜਰਾ।
ਕਿਸਾਨੀ ਨਾਲ ਤੁਸੀਂ ਹੁਣ ਨਾਰਾ ਲਾਇਆ ਜੀ ਕਿਸਾਨ ਮਜ਼ਦੂਰ ਮੁਲਾਜ਼ਮ ਏਕਤਾ, ਉਹ ਮੁਲਾਜ਼ਮ ਸੀ ਟੀਚਰ ਜੀ, ਟੀਚਰ ਮੁਲਾਜ਼ਮ ਸੀ,
ਮੈਂ ਬਿਲਕੁਲ ਠੀਕ ਹੈ ਜੀ। ਤੁਸੀਂ ਪਹਿਲਾਂ ਮੈਂ ਕੀ ਕਿਹਾ ਸੀ? ਪਹਿਲਾਂ ਕਿਸਾਨ, ਫਿਰ ਮਜ਼ਦੂਰ, ਫਿਰ ਮੈਂ ਯਾਰ ਸੁਣ ਲਓ ਗੱਲ, ਇੱਕ
ਮਜ਼ਦੂਰ ਮੁਲਾਜ਼ਮ। ਫਿਰ ਤੁਸੀਂ ਮੁਲਾਜ਼ਮਾਂ ਨੂੰ ਪਿੱਛੇ ਰੱਖਦੇ ਹੋ ਸਰ?
ਉਹ ਦੋ ਮਿੰਟ
ਗੱਲ ਸੁਣ ਲਓ ਇੱਕ ਮਿੰਟ। ਫਿਰ ਦੁਕਾਨਦਾਰ, ਫਿਰ ਮੁਲਾਜ਼ਮ, ਇਹਨਾਂ ਸਾਰਿਆਂ ਨੇ ਤੁਹਾਡਾ ਉੱਥੇ ਜਿਹੜਾ ਸਾਥ ਦਿੱਤਾ ਸੀਗਾ। ਜੇ ਤੁਸੀਂ ਏਦਾਂ ਸਵਾਲ ਪੁੱਛਣੇ ਆ ਨਾ ਜੀ, ਮੇਰਾ ਤੁਹਾਨੂੰ ਸਵਾਲ ਹੈ, ਸਰਦਾਰ ਜੋਗਿੰਦਰ ਸਿੰਘ ਉਗਰਾਹਾਂ ਖੜੇ ਸੀ, ਰਾਜੇਵਾਲ ਖੜੇ ਸੀ, ਠੀਕ ਹੈ ਜੀ, ਰਾਜੇਵਾਲ ਸਾਹਿਬ ਉੱਥੇ ਖੜੇ ਸੀ, ਡਾਕਟਰ ਦਰਸ਼ਨਪਾਲ ਉੱਥੇ ਖੜੇ ਸੀ, ਡਕੌਂਦੇ ਵਾਲੇ ਉੱਥੇ ਖੜੇ ਸੀ, ਸਾਰੀ ਲੀਡਰ ਖੜੀ ਹੋਈ ਸੀ। ਉਹ ਕਿਹੜੇ ਕਿਸਾਨ ਲੀਡਰ ਸੀ ਜਿਹੜੇ ਲੈ ਕੇ ਲਾਲ ਕਿਲੇ 'ਚ ਵੜ ਗਏ ਸੀ, ਸਾਡੇ ਧੀਆਂ ਪੁੱਤ ਮਰਵਾਤੇ ਸੀ ਉਹਨਾਂ ਨੇ? ਤੁਸੀਂ ਉਹਨਾਂ ਦੇ ਨਾਲ ਰਲਦੇ, ਉਹਨਾਂ ਨੂੰ ਤੁਸੀਂ ਕੀ ਕੀਤਾ?
ਉਗਰਾਹਾਂ ਜਥੇਬੰਦੀ ਲਾਲ ਕਿਲੇ 'ਚ ਬੜੀ ਨਹੀਂ ਜੀ
ਤੁਸੀਂ ਕੀ ਕੀਤਾ?
ਇੱਕ ਮਿੰਟ, ਇੱਕ ਮਿੰਟ, ਉਹ ਇੱਕ ਮਿੰਟ, ਮਾਈਕ ਦੇਵੋਗੇ ਜੀ?
ਹੁਣ ਤੱਕ ਜਥੇ।
ਮਾਈਕ ਤੇ ਆਨਸਰ ਦੇ
ਮਾਈਕ ਵੀ ਦੇ,
ਜਵਾਬ ਦਿੰਦੇ ਆ ਜੀ ਤੁਹਾਡੇ
ਮਾਈਕ ਤੇ
ਸਰ ਸਰ ਜਵਾਬ।
ਸਵਾਲ ਦਾ।
ਸੁਣ ਲਓ ਗੱਲ, ਹੁਣ ਸੁਣੋ, ਹੁਣ ਸੁਣੋ, ਹੁਣ ਸੁਣੋ, ਹੁਣ ਸੁਣੋ।
ਜਵਾਬ ਦਵਾਂਗੇ ਜੀ, ਜਵਾਬ ਦੇਣ ਦਾ ਅਧਿਕਾਰ ਦਿਓ ਜੀ ਸਾਨੂੰ।
ਉਹ ਉਜਾਗਰ ਸਿੰਘ ਉਗਰਾਹਾਂ ਮੇਰਾ ਭਰਾ ਆ, ਮੇਰੀ ਉਹਨਾਂ ਨਾਲ ਟੈਲੀਫੋਨ ਤੇ ਗੱਲ ਹੁੰਦੀ ਹੈ, ਜਿਹੜਾ ਕੰਮ ਕਹਿੰਦੇ ਆ ਮੈਂ ਕਰਾ ਕੇ ਦਿੰਦਾ। ਰਾਜੇਵਾਲ ਜੀ ਨਾਲ ਮੇਰੀ ਲਗਾਤਾਰ ਟੈਲੀਫੋਨ ਤੇ ਗੱਲ ਹੁੰਦੀ ਹੈ, ਉਹਨਾਂ ਦੇ ਵਿੱਚ ਕੋਈ ਕਮੀ ਨਹੀਂ ਹੈ, ਉਹ ਤੋਂ ਵਧੀਆ ਲੀਡਰ ਨਹੀਂ ਮਿਲ ਸਕਦਾ ਤੁਹਾਨੂੰ। ਤੁਸੀਂ ਉਹਨਾਂ ਨੂੰ ਪਾਸੇ ਕਰਤਾ, ਤੁਸੀਂ ਉਹਨਾਂ ਨੂੰ ਪਾਸੇ ਕਰਤਾ ਇਹਨਾਂ ਦਾ ਸਾਥ ਦੇ ਕੇ, ਜਿਹੜੇ ਲਾਲ ਕਿਲੇ ਵਾਲੇ ਸੀ ਜਿਹਨਾਂ ਨੇ ਸਾਡੇ ਬੱਚੇ ਮਰਵਾਏ।
ਸਰ ਜਵਾਬ ਦੇਣ
ਤੁਸੀਂ ਕਿਸਾਨੀ ਦਾ ਸਵਾਲ ਪੁੱਛੋ।
ਲਿਆਓ ਮਾਈਕ ਤਾਂ ਦਿਓ ਜੀ।
Sir mic.
ਮੈਂ ਪੁੱਛਦਾ
ਇੱਕ ਬੰਦੇ ਨੂੰ ਮਿਲੇਗਾ ਮਾਈਕ, ਸਾਰਿਆਂ ਨੂੰ ਨਹੀਂ ਮਿਲੇਗਾ। ਇੱਕ ਦੂਜਾ ਬੰਦਾ ਦੱਸ ਦਿਓ, ਦੋ ਬੰਦੇ।
ਸਰ, ਦੋ ਬੰਦੇ, ਦੋ ਮੈਂ ਆ,
ਦੋ ਦੋ ਬੰਦੇ ਦੱਸੇ ਪਏ ਨੇ ਸਰ।
ਹਾਂਜੀ,
ਦੋ ਬੰਦੇ, ਪੰਜ ਬੰਦਿਆਂ ਦੇ ਨਾਮ ਲਿਖਾਏ ਸੀਗੇ ਜੀ ਪ੍ਰਸ਼ਾਸਨ।
ਦੂਜਾ ਕੌਣ ਹੈ ਬਤਾਓ, ਪੁੱਛੋ, ਸਵਾਲ ਪੁੱਛੋ, ਕਿਸਾਨੀ ਬਾਰੇ ਪੁੱਛ ਸਕਦੇ ਹੋ।
ਇਹੀ ਨੇ ਸਰ।
ਪਹਿਲਾਂ ਤੁਹਾਡੇ
ਕਿਸਾਨੀ ਬਾਰੇ ਪੁੱਛਣਾ ਜੀ।
ਇੱਕ ਇੱਕ ਮਿੰਟ, ਇੱਕ ਮਿੰਟ, ਦੋ ਮਿੰਟ ਜੀ, ਕੋਈ ਫਾਲਤੂ ਗੱਲ ਨਹੀਂ ਹੋ ਰਹੀ।
ਪਹਿਲਾਂ ਜਵਾਬ ਦਿਓ।
ਇੱਕ ਮਿੰਟ ਜੀ,
ਓ ਬਾਪੂ ਜੀ, ਬਾਪੂ ਜੀ, ਆਹਾ
ਦੋ ਮਿੰਟ,
ਆ ਦੇਖੋ ਜੀ। ਹਾਂ ਜੀ ਬਾਪੂ ਜੀ, ਹੁਣ ਦੱਸੋ।
ਦੋ ਮਿੰਟ ਦਰਵੀਰ, ਦੋ ਮਿੰਟ, ਦੋ ਮਿੰਟ ਮੈਡਮ, ਚਲੋ ਕੋਈ ਗੱਲ ਨਹੀਂ ਜੀ।
ਮੈਂ ਜਾਣਦਾ ਜੀ।
ਆ ਮੁੱਖ ਮੰਤਰੀ ਸਾਹਿਬ ਨੇ ਕਿਸਾਨਾਂ ਨੂੰ ਮੀਟਿੰਗ ਦਿੱਤੀ ਸੀਗੀ ਜੀ ਮਾਰਚ ਦੇ ਵਿੱਚ, ਤੇ ਉੱਥੇ ਮੁੱਖ ਮੰਤਰੀ ਸਾਹਿਬ ਨੂੰ ਕੋਲ ਅਠਾਰਾਂ ਮੰਗਾਂ ਦਾ ਮੰਗ ਪੱਤਰ ਲੈ ਕੇ ਗਏ ਸੀਗੇ ਕਿਸਾਨ ਜੀ।
ਰਾਮ ਨਾਲੇ ਆ ਜੀ, ਰਾਮ ਨਾਲੇ।
ਤੇ ਉਹਨਾਂ ਤੋਂ ਪਹਿਲਾਂ ਪੁੱਛਿਆ ਗਿਆ ਵੀ ਤੁਹਾਡੇ ਕੋਲ ਖੁੱਲਾ ਟਾਈਮ ਆ? ਉਹਨਾਂ ਨੇ ਕਿਹਾ ਖੁੱਲਾ ਟਾਈਮ ਆ। ਉਹਨਾਂ ਦੇ ਵਿੱਚੋਂ ਅੱਠ ਮੰਗਾਂ ਦੇ ਉੱਪਰ ਪੂਰੀ ਵਿਸਥਾਰ ਨਾਲ ਚਰਚਾ ਹੋਈ। ਉਸ ਤੋਂ ਬਾਅਦ ਜਦੋਂ ਨੌਵੀਂ ਮੰਗ ਤੇ ਆਉਣ ਲੱਗੇ, ਮੁੱਖ ਮੰਤਰੀ ਸਾਹਿਬ ਕਹਿੰਦੇ ਮੇਰੇ ਅੱਖਾਂ ਦਾ ਅਪਾਇੰਟਮੈਂਟ ਲਿਆ ਹੋਇਆ, ਮੈਂ ਜਾਣਾ। ਚਲੋ ਜਥੇਬੰਦੀਆਂ ਨੇ ਇਹ ਵੀ ਕਹਿਤਾ ਵੀ ਚਲੋ ਕੋਈ ਗੱਲ ਨਹੀਂ, ਤੁਸੀਂ ਜਾ ਨਾ ਜਾ ਸਕਦੇ ਹੋ, ਜੇ ਕੋਈ ਪਿੱਛੇ ਆਪਣੇ ਖੇਤੀਬਾੜੀ ਮੰਤਰੀ ਸੀਗੇ ਵੀ ਅਸੀਂ ਉਹਨਾਂ ਨਾਲ ਗੱਲਬਾਤ ਕਰ ਲੈਂਦੇ ਆ। ਫਿਰ ਉਹਨਾਂ ਨੇ ਇਹੀ ਪੁੱਛਿਆ ਵੀ ਧਰਨੇ ਦਾ ਕੀ ਕਰਨਾ ਜਿਹੜਾ ਪੰਜ ਮਾਰਚ ਤੋਂ ਲੱਗਣਾ ਸੀਗਾ। ਉਹ ਉੱਠ ਕੇ ਗਏ ਨੇ, ਕਹਿੰਦੇ ਜੋ ਕਰਨਾ ਕਰ ਲਓ। ਫਿਰ ਮੀਡੀਆ ਦੇ ਵਿੱਚ ਆ ਕੇ ਮੁੱਖ ਮੰਤਰੀ ਸਾਹਿਬ ਨੇ ਬਿਆਨ ਦਿਆ ਵੀ ਜਥੇਬੰਦੀ ਦੇ ਜਿਹੜੀਆਂ ਮੰਗਾਂ ਸੀਗੀਆਂ ਉਹ ਸੈਂਟਰ ਨਾਲ ਸੀਗੀਆਂ। ਸਰ ਅਠਾਰਾਂ ਮੰਗਾਂ ਦਾ ਮੰਗ ਪੱਤਰ ਸੀਗਾ, ਅਠਾਰਾਂ ਦੀਆਂ ਅਠਾਰਾਂ ਅਸੀਂ ਗਿਣਾ ਸਕਦੇ ਹਾਂ। ਉਹਨਾਂ ਦੇ ਵਿੱਚੋਂ ਪਹਿਲੀ ਗੱਲ ਸੀਗੀ ਜਿਹੜੇ ਆਪਣਾ ਨਹਿਰੀ ਪਾਣੀ ਦੀ, ਜਿਹੜੇ ਆਵਾਰਾ ਪਸ਼ੂ ਫਿਰਦੇ ਨੇ, ਜਿਹੜੀਆਂ ਜ਼ਮੀਨਾਂ ਦੇ ਉੱਪਰ ਹੁਣ ਜਬਰੀ ਸਰਕਾਰ ਕਬਜ਼ੇ ਕਰ ਰਹੀ ਆ, ਸਾਡੀ ਝੋਨੇ ਦੀ ਫਸਲ ਸਰਕਾਰ ਨੇ ਆਪ ਛੱਬੀ ਝੋਨਾ ਲਗਵਾ ਕੇ ਜਿਹੜਾ ਰੂਲਿਆ ਤੇ ਕਾਟਾਂ ਲੱਗੀਆਂ, ਉਹਨਾਂ ਦਾ ਨਹੀਂ ਅੱਜ ਤੱਕ ਜਵਾਬ ਦਿਆ। ਉਸ ਤੋਂ ਬਾਅਦ ਹੁਣ ਬੀਬੀਐਮਬੀ ਬੋਰਡ ਬਾਰੇ ਭਗਵੰਤ ਮਾਨ ਸਾਹਿਬ ਨੇ ਉੱਥੇ ਜਾ ਕੇ ਬੋਲਿਆ ਵੀ ਹੁਣ ਜਥੇਬੰਦੀਆਂ ਕਿੱਥੇ ਨੇ। ਸਰ ਜਦੋਂ ਬੀਬੀਐਮਬੀ ਬੋਰਡ ਟੁੱਟਿਆ, ਉਸ ਤੋਂ ਬਾਅਦ ਜਥੇਬੰਦੀਆਂ ਚੰਡੀਗੜ੍ਹ ਵੀ ਗਈਆਂ ਤੇ ਇਸੇ ਸਰਕਾਰ ਨੇ ਉਹਨਾਂ ਤੇ ਲਾਠੀ ਚਾਰਜ ਕਰਿਆ ਜਦੋਂ ਟੁੱਟਣ ਦੇ ਵਿਰੋਧ ਦੇ ਵਿੱਚ। ਪਟਿਆਲਾ ਡੀਸੀ ਦਫ਼ਤਰ ਅੱਗੇ ਧਰਨੇ ਲੱਗੇ, ਉਹਨਾਂ ਦੇ ਮੀਡੀਆ ਦੀਆਂ ਰਿਪੋਰਟਸ ਵੀ ਹੈਗੇ ਨੇ, ਉਹ ਵੀ ਹੈਗੀਆਂ ਨੇ। ਉਸ ਤੋਂ ਬਾਅਦ ਹੁਣ ਅੱਜ ਵੀ ਸਰਕਾਰ ਆ ਜਿਹੜੀ ਉਹ ਬੀਬੀਐਮਬੀ ਬੋਰਡ ਦੇ ਖਿਲਾਫ ਉੱਥੇ ਧਰਨਾ ਲਗਾ ਸਕਦੀ ਹੈ, ਪਰ ਜਦੋਂ ਕਿਸਾਨ ਧਰਨੇ ਲਾਉਣ ਜਾਂਦੇ ਨੇ ਤਾਂ ਉਦੋਂ ਸਰਕਾਰ ਉਹਨਾਂ ਤੇ ਤਸ਼ੱਦਦ ਕਰਦੀ ਆ, ਲਾਠੀ ਚਾਰਜ ਕਰਦੀ ਆ, ਉਹਨਾਂ ਨੂੰ ਉਠਾ ਦਿੰਦੀ ਆ। ਕਿਉਂ ਸਰਕਾਰ ਧਰਨੇ ਲਾ ਸਕਦੀ ਆ, ਕਿਸਾਨਾਂ ਨੂੰ ਕੋਈ ਅਧਿਕਾਰ ਨਹੀਂ ਹੈਗਾ ਜੀ? ਤੇ ਜਿਹੜਾ ਤੁਹਾਨੂੰ ਇੱਕ ਸਵਾਲ ਉਹਦਾ ਮੈਂ ਜਵਾਬ ਦੇ ਦਾਂ ਜੀ। ਲਾਲ ਕਿਲੇ ਤੇ ਜਿਹੜੇ ਗਏ ਸੀਗੇ ਉਹ ਉਗਰਾਹਾਂ ਜਥੇਬੰਦੀ ਨਹੀਂ ਗਈ ਸੀਗੀ।
ਸੁਣਦਾ ਨਹੀਂ ਤੂੰ ਗੱਲ ਨੂੰ?
ਹਾਂਜੀ
ਮੈਂ ਤੈਨੂੰ ਹੋਰ ਕੀ ਕਹਿ ਰਿਹਾ, ਉੱਥੇ ਖੜੇ ਸੀ, ਰੋਕ ਰਿਹਾ ਸੀ, ਨਹੀਂ ਰੁਕਿਆ ਉਹਦੇ ਕਹੇ ਤੇ।
ਸਰ, ਅਸੀਂ ਆਪ ਅੱਗੇ ਸੀਗੇ ਜੀ, ਅਸੀਂ ਆਪ ਲੋਕਾਂ ਨੂੰ ਰੋਕ ਕੇ ਬਾਹਰ ਲੈ ਕੇ ਗਏ ਆ ਉੱਥੇ ਸਾਡੇ ਜਥੇਬੰਦੀ।
ਕਾਕਾ ਤੂੰ ਕਿੱਥੇ ਅੱਗੇ ਸੀ? ਮੈਂ ਛੱਬੀ ਐਂਬੂਲੈਂਸ ਲੈ ਖੜਾ ਹੋਇਆ ਸੀ ਦੂਜੇ ਪਾਸੇ, ਮੈਂ ਆਪਣੀ ਅੱਖਾਂ ਨਾਲ ਦੇਖਿਆ।
ਸਰ ਜੀ ਸਾਡੇ ਕੋਲ ਵੀਡੀਓ ਨੇ, ਅੱਜ ਕੱਢ ਕੇ ਦਿਖਾ ਦੇਣਾ, ਦਿੱਲੀ ਸ਼ਹਿਰ ਦੇ ਵਿੱਚ ਵੜ ਕੇ ਜਦੋਂ ਰੋਕ ਰਹੇ ਸੀਗੇ।
ਤੇਰੇ ਕੋਲ ਜੇ ਜਿੰਨੀਆਂ ਜਿੰਨੀਆਂ ਵੀਡੀਓ ਤੇਰੇ ਕੋਲ ਹੈ, ਉਸ ਤੋਂ ਦਸ ਗੁਣਾ ਵੀਡੀਓ ਮੇਰੇ ਕੋਲ ਹੈ।
ਚਲੋ ਆ ਜਿਹੜਾ ਮੁੱਖ ਮੰਤਰੀ ਵਾਲਾ ਅਠਾਰਾਂ ਮੰਗਾਂ ਦਾ,
ਇੱਕ ਮਿੰਟ ਛੱਡ, ਤੂੰ ਆਪਦੀ ਗੱਲ ਕਰ, ਕਿੰਨੀ ਦੇਰ ਰਿਹਾ ਸੀ ਤੂੰ ਬਾਰਡਰ ਤੇ?
ਸਰ ਬਾਰਡਰ ਤੇ ਸਾਡੇ ਪਿੰਡਾਂ ਦੇ ਵਿੱਚੋਂ ਬਾਰੀਆਂ ਲੱਗਦੀਆਂ।
ਉਹ ਤੂੰ ਕਿੰਨੀ ਦੇਰ ਰਿਹਾ ਸੀ, ਆਪਣੀ ਗੱਲ ਕਰ।
ਇਹ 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 ਸਿਹਤ ਮੰਤਰੀ ਦਾ ਇਹ ਸਿਹਤ ਮੰਤਰੀ ਦਾ ਵਤੀਰਾ ਹੈ ਜੀ, ਇਹ ਸਿਹਤ ਮੰਤਰੀ ਦਾ ਵਤੀਰਾ, ਸਾਨੂੰ ਗੱਲ ਕਰਨ ਦਾ ਅਧਿਕਾਰ ਨਹੀਂ ਹੈਗਾ।
ਆਹ ਦੇਖੋ ਜੀ, ਮੰਤਰੀ ਸਾਹਿਬ ਗੱਲ ਕਿਵੇਂ ਕਰ ਰਹੇ ਨੇ, ਆਹ ਦੇਖੋ,
ਇੱਕ ਮਿੰਟ, ਅਠਾਰਾਂ ਦਿਨ ਮੈਂ ਰਹਿ ਕੇ ਆਇਆ, ਮੇਰੀ ਗੱਲ ਸੁਣੋ, ਅਠਾਰਾਂ ਦਿਨ ਮੈਂ ਰਹਿ ਕੇ ਆਇਆ ਜੀ ਉੱਥੇ।
ਦੇ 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 ਮਾਈਕ, ਚਲੋ।
ਜਿਹੜਾ ਜਿਹੜਾ ਬੰਦਾ ਅਠਾਰਾਂ ਦਿਨ ਰਹਿ ਕੇ ਆਇਆ, ਉਹ ਜਿਹੜਾ ਤੇਰਾਂ ਮਹੀਨੇ ਰਹਿ ਕੇ ਆਇਆ ਉਹਨੂੰ ਬਹੁਤ ਸ਼ਾਬਾਸ਼, ਬਹੁਤ ਬਹਾਦਰੀ ਹੈ ਤੁਹਾਡੀ।
ਆਹ ਦੇਖੋ। ਮੁਰਦਾਬਾਦ, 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 ਮੁਰਦਾਬਾਦ।
ਆਹੀ ਕੁਛ ਕਰਨਾ ਆਉਂਦਾ ਤੁਹਾਨੂੰ, ਤੁਸੀਂ ਪੰਜਾਬ ਨੂੰ ਮੁਰਦਾਬਾਦ ਕਰੋਗੇ, ਸਾਰੀ ਦੁਨੀਆ ਦੇਖ ਰਹੀ ਹੈ, ਤੁਸੀਂ ਪੰਜਾਬ ਨੂੰ ਮੁਰਦਾਬਾਦ ਕਰੋਗੇ, ਪੰਜਾਬ ਦੇ ਰਸਤੇ ਬੰਦ ਕਰੋਗੇ।
ਜਵਾਬ ਦੇਣਾ ਸਿੱਖੋ।
ਅਕਲ ਦੀ ਦਵਾਈ ਭਾਈ ਲਓ ਕੋਈ ਮੇਰੇ ਕੋਲੋਂ।
ਸਿਹਤ ਮੰਤਰੀ ਮੁਰਦਾਬਾਦ,
ਇਹ ਦੇਖੋ ਭਰਾ, ਮੈਂ ਤੁਹਾਡੇ ਸਾਹਮਣੇ ਗੱਲ ਬਹਿ ਜਾਓ, ਬਹਿ ਜਾਓ, ਬਹਿ ਜਾਓ, ਆਪਾਂ ਗੱਲ ਕਰਨੀ ਹੈ, ਜਿਹੜੇ ਸਿਆਣੇ ਬੰਦੇ ਆ, ਬਹਿ ਜਾਓ।
ਬਾਬਾ ਜੀ ਸਿਹਤ ਮੰਤਰੀ ਮੁਰਦਾਬਾਦ,
ਮੁਰਦਾਬਾਦ,
ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ,
ਪੰਜਾਬ ਮੁਰਦਾਬਾਦ,
ਵਾਹਿਗੁਰੂ ਜੀ ਕਾ ਖਾਲਸਾ।
ਮੁਰਦਾਬਾਦ।
ਚਲੋ ਮੈਂ
ਪੰਜਾਬ ਸਰਕਾਰ ਮੁਰਦਾਬਾਦ,
ਜਿਹੜਾ ਬੱਚਾ ਅਠਾਰਾਂ ਦਿਨ ਵਾਸਤੇ ਉੱਥੇ ਗਿਆ,
ਪੰਜਾਬ ਸਰਕਾਰ ਮੁਰਦਾਬਾਦ।
ਜਿਹੜਾ ਤੇਰਾਂ ਮਹੀਨੇ ਉੱਥੇ ਰਿਹਾ, ਉਹਨੂੰ ਦੋ ਵਾਰੀ ਕਰੋਨਾ ਹੋਇਆ, ਉਹਦਾ ਕਿ ਕਰੋਨਾ ਹੋਇਆ, ਪੰਜਾਬ ਦੇ ਆਪਣੇ ਕਰਕੇ
ਦਿਨ
ਮੈਂ ਰਹਿ ਕੇ ਆਇਆ, ਮੇਰੀ ਗੱਲ ਸੁਣੋ, ਅਠਾਰਾਂ ਦਿਨ ਮੈਂ ਰਹਿ ਕੇ ਆਇਆ ਜੀ ਉੱਥੇ।
ਜਿਹੜਾ ਜਿਹੜਾ ਬੰਦਾ ਅਠਾਰਾਂ ਦਿਨ ਰਹਿ ਕੇ ਆਇਆ, ਉਹ ਜਿਹੜਾ ਤੇਰਾਂ ਮਹੀਨੇ ਰਹਿ ਕੇ ਆਇਆ ਉਹਨੂੰ ਬਹੁਤ ਸ਼ਾਬਾਸ਼, ਬਹੁਤ ਬਹਾਦਰੀ ਹੈ ਤੁਹਾਡੀ। ਆਹੀ ਕੁਛ ਕਰਨਾ ਆਉਂਦਾ ਤੁਹਾਨੂੰ, ਤੁਸੀਂ ਪੰਜਾਬ ਨੂੰ ਮੁਰਦਾਬਾਦ ਕਰੋਗੇ। ਸਾਰੀ ਦੁਨੀਆ ਦੇਖ ਰਹੀ ਹੈ, ਤੁਸੀਂ ਪੰਜਾਬ ਨੂੰ ਮੁਰਦਾਬਾਦ ਕਰੋਗੇ, ਪੰਜਾਬ ਦੇ ਰਸਤੇ ਬੰਦ ਕਰੋਗੇ। ਅਕਲ ਦੀ ਦਵਾਈ ਭਾਈ ਲਓ ਕੋਈ ਮੇਰੇ ਕੋਲੋਂ। ਇਹ ਦੇਖੋ ਭਰਾ, ਮੈਂ ਤੁਹਾਡੇ ਸਾਹਮਣੇ ਗੱਲ ਬਹਿ ਜਾਓ, ਬਹਿ ਜਾਓ, ਬਹਿ ਜਾਓ, ਬਹਿ ਜਾਓ, ਆਪਾਂ ਗੱਲ ਕਰਨੀ ਹੈ, ਜਿਹੜੇ ਸਿਆਣੇ ਬੰਦੇ ਆ ਬਹਿ ਜਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੇ ਬਹੁਤ ਹੀ ਸਤਿਕਾਰਯੋਗ ਭਰਾਵੋ ਤੇ ਭੈਣੋ, ਜਿਹੜਾ ਬੱਚਾ ਅਠਾਰਾਂ ਦਿਨ ਵਾਸਤੇ ਉੱਥੇ ਗਿਆ, ਉਹ ਉਸ ਡਾਕਟਰ ਨੂੰ ਮੱਤ ਦੇ ਰਿਹਾ ਜਿਹੜਾ ਤੇਰਾਂ ਮਹੀਨੇ ਉੱਥੇ ਰਿਹਾ, ਜਿਹਨੂੰ ਦੋ ਵਾਰੀ ਕਰੋਨਾ ਹੋਇਆ, ਜਿਹੜੇ ਕਿ ਜਿਹੜਾ ਕਿ ਜਦੋਂ ਉਹਨਾਂ ਨੇ
ਦੱਸਦੀ ਕਿ ਕਿਸਾਨਾਂ ਦੇ ਵੱਲੋਂ ਸਿਹਤ ਮੰਤਰੀ ਤੋਂ ਸਾਮਰਾਜ ਮੁਰਦਾਬਾਦ ਦੇ ਨਾਅਰੇ ਵੀ ਲਗਾਏ ਗਏ ਤੇ ਇਸ ਦੇ ਨਾਲ ਹੀ ਉਹਨਾਂ ਕਿਹਾ ਕਿ ਅਠਾਰਾਂ ਮੰਗਾਂ ਲੈ ਕੇ ਜੋ ਮੁੱਖ ਮੰਤਰੀ ਦੇ ਕੋਲ ਕਿਸਾਨ ਗਏ ਸੀ, ਉਹ ਪੰਜਾਬ ਦੇ ਨਾਲ ਹੀ ਸੰਬੰਧਿਤ ਸੀ, ਕੇਂਦਰ ਸਰਕਾਰ ਦੇ ਨਾਲ ਨਹੀਂ ਸੰਬੰਧਿਤ ਸੀਗੀਆਂ। ਇਸ ਦੇ ਨਾਲ ਹੀ ਜੋ ਬੀਤੇ ਦਿਨੀ ਮੁੱਖ ਮੰਤਰੀ ਮਾਨ ਦੇ ਵੱਲੋਂ ਪਾਣੀਆਂ ਦੇ ਮੁੱਦੇ ਤੇ ਲੈ ਕੇ ਕਿਸਾਨਾਂ ਦੇ ਬਾਰੇ ਬਿਆਨ ਦਿੱਤਾ ਗਿਆ ਸੀ, ਉਸ ਤੇ ਵੀ ਕਿਸਾਨਾਂ ਦੇ ਵੱਲੋਂ ਠੋਕਵਾਂ ਜਵਾਬ ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਨੂੰ ਦਿੱਤਾ ਗਿਆ ਹੈ। Bureau report, Punjabi Lok channel.